ਇਹ ਤਸਵੀਰਾਂ ਸ਼੍ਰੀ amritsar ਸਾਹਿਬ ਦੀਆਂ ਨੇ, ਜਿੱਥੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਦੇ ਸਾਹਮਣੇ ਸਕੱਤਰੀ ਬਾਗ ਵਿਖੇ ਅਕਾਲ ਪੁਰਖ ਦੀ ਫੌਜ ਵੱਲੋਂ ਗਲਵੱਕੜੀ ਚਾਰ ਸਾਹਿਬਜ਼ਾਦੇ ਸਾਡਾ ਵਿਰਸਾ ਤੇ ਸਾਡਾ ਪਰਿਵਾਰ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਤਹਿਤ ਬੱਚਿਆਂ ਨੂੰ ਚਾਰੇ ਸਾਹਿਬਜ਼ਾਦਿਆਂ ਅਤੇ ਧੰਨ ਮਾਤਾ ਗੁਜਰੀ ਜੀ ਅਤੇ ਅਨੇਕਾਂ ਸਿੰਘਾਂ ਸਿੰਘਣੀਆਂ ਦੀਆਂ ਸ਼ਹਾਦਤਾਂ ਬਾਰੇ ਜਾਣੂ ਕਰਵਾਇਆ ਗਿਆ। ਖਾਸ ਕਰਕੇ ਸ਼ਹੀਦੀ ਹਫ਼ਤੇ ਬਾਰੇ, ਜਿਸ ਹਫ਼ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਮਨੁੱਖਤਾ ਦੀ ਰਾਖੀ ਅਤੇ ਮਨੁੱਖਤਾ ਦੀ ਆਜ਼ਾਦੀ ਲਈ ਕੁਰਬਾਨ ਕਰਕੇ ਇੱਕ ਵਿਲੱਖਣ ਮਿਸਾਲ ਕਾਇਮ ਕੀਤੀ। ਅਜਿਹੀ ਮਿਸਾਲ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ ਤੇ ਇਹਨਾਂ ਚੰਦਰੇ ਦਿਨਾਂ ਵਿੱਚ ਹੀ ਗੁਰੂ ਸਾਹਿਬ ਨੇ ਚਾਵਾਂ ਤੇ ਰੀਝਾਂ ਨਾਲ ਸਿਰਜੀ ਅਨੰਦਪੁਰੀ ਨੂੰ ਅਲਵਿਦਾ ਆਖਿਆ ਸੀ। ਸਿੱਖ ਕੌਮ ਲਈ ਇਹ ਹਫ਼ਤਾ ਉਤਸ਼ਾਹ ਅਤੇ ਪ੍ਰੇਰਣਾ ਦਾ ਸਰੋਤ ਹੈ, ਨਾ ਕਿ ਨਿਰਾਸ਼ਤਾ ਵਾਲਾ। ਇਸ ਬਾਬਤ ਬੱਚਿਆਂ ਨੂੰ ਜਾਣੂ ਕਰਵਾਉਂਦੇ ਹੋਏ ਕਈ ਮੁਕਾਬਲੇ ਵੀ ਕਰਵਾਏ ਗਏ ਹਨ, ਜਿਸ ਵਿੱਚ ਦਸਤਾਰ ਸਜਾਉਣਾ ਤੇ ਕਵਿਤਾਵਾਂ ਵੀ ਗਾਈਆਂ ਗਈਆਂ ਤੇ ਉੱਥੇ ਹੀ ਬੱਚਿਆਂ ਵੱਲੋਂ ਧਾਰਮਿਕ ਗੀਤ ਵੀ ਸੁਣਾਏ ਗਏ ਹਨ।
ਰਜ਼ਾਈ ਕੌਰ। ਬੱਚੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਕੜਕ ਕੇ ਬੋਲੇ, ਕਰ ਲੈ ਤੂੰ ਜ਼ੁਲਮ ਜੇ ਕਰਨੇ, ਧਰਮੀ ਕਦੇ ਹਾਰੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਦਾਦੇ ਨੇ ਧਰਮ ਦੀ ਖਾਤਰ ਦਿੱਲੀ ਦਾ ਸੀਸ ਕਟਾਇਆ, ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਢਾਲ ਚ ਜਨਮੇ, ਮਰ ਕੇ ਵੀ ਮੱਲੇ ਨਾ, ਗੋਬਿੰਦ ਦੇ ਸ਼ੇਰ ਸੂਬਿਆ। ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰੂ ਗੋਬਿੰਦ ਸਿੰਘ ਨੇ ਭਾਰਤ ਲਈ ਚਾਰੇ ਪੁੱਤ ਵਾਰੇ ਨਾ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਗਲਵੱਕੜੀ ਮੁਹਿੰਮ ਤਹਿਤ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜਾ ਉਹ ਕਰਵਾ ਰਹੇ ਹਾਂ ਅਸੀਂ। ਹਰ ਸਾਲ ਅਸੀਂ 25 ਦਸੰਬਰ ਇਹ ਦਿਨ ਮਿੱਥਿਆ ਹੁੰਦਾ ਤੇ ਸਾਡਾ ਇਹਦੇ ਪਿੱਛੇ ਮਕਸਦ ਇਹ ਹੈ ਕਿ ਇਹ ਦਿਨ ਜਿਹੜੇ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ ਤੇ ਆਪਣੀ ਅਗਲੀ ਪੀੜ੍ਹੀ ਨੂੰ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹੋਣ ਦਾ ਮਾਣ ਦਵਾ ਸਕੀਏ। ਇਸ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਇਹਨਾਂ ਦਿਨਾਂ 'ਚ ਉਲੀਕਦੇ ਹਾਂ ਤੇ ਜਿਹਦੇ 'ਚ ਬਹੁਤ ਸਾਰੇ ਛੋਟੇ ਬੱਚੇ ਜਿਹੜੇ ਆ ਸਾਹਿਬਜ਼ਾਦਿਆਂ ਦੇ ਵਾਰਸ ਬਣ ਕੇ ਉਹ ਬਾਣਾ ਪਾ ਕੇ, ਲਿਬਾਸ ਪਾ ਕੇ ਇੱਥੇ ਆਉਂਦੇ ਨੇ।
ਮਕਸਦ ਕੀ ਹੈ ਸਮਾਗਮ ਕਰਾਉਣ ਦਾ?
ਮਕਸਦ ਬੜਾ ਸਿੰਪਲ ਹੈ ਜੀ ਕਿ ਅਸੀਂ ਚਾਹੁੰਦੇ ਹਾਂ ਕਿ ਸਾਹਿਬਜ਼ਾਦਿਆਂ ਦੇ ਨਾਲ ਜੁੜੇ ਰਹਿਣ, ਉਹ ਵਿਰਸਾ ਸਾਡੇ ਘਰਾਂ 'ਚੋਂ ਨਾ ਗਵਾਚੇ, ਸਾਡੇ ਘਰਾਂ 'ਚ ਸਾਹਿਬਜ਼ਾਦਿਆਂ ਦੀ ਗੱਲ ਚੱਲੇ ਤੇ ਖਾਸ ਕਰਕੇ ਇਹਨਾਂ ਦਿਨਾਂ 'ਚ ਜਦੋਂ ਹੋਰ ਲੋਕ ਸਾਡੇ ਪਰਿਵਾਰਾਂ ਨੂੰ ਵਰਗਲਾ ਕੇ, ਬੱਚਿਆਂ ਨੂੰ ਵਰਗਲਾ ਕੇ ਤੇ ਉਹ ਜਿਹੜਾ ਉਹ ਦੂਜੇ ਪਾਸੇ ਲੈ ਜਾਂਦੇ ਨੇ, ਉਹਨੂੰ ਕਿਸ ਢੰਗ ਨਾਲ ਜਿਹੜਾ ਅਸੀਂ ਕਾਊਂਟਰ ਕਰ ਸਕਦੇ ਸੀ। ਤੇ ਕਿਉਂਕਿ ਸਾਡਾ ਆਪਣਾ ਵਿਰਸਾ ਬਹੁਤ ਵੱਡਾ ਤੇ ਅਸੀਂ ਕਿਸੇ ਲੜਾਈ 'ਚ ਪਏ ਬਗੈਰ ਅਸੀਂ ਆਪਣੀ ਗੱਲ ਵੱਡੀ ਕਰਨੀ ਸ਼ੁਰੂ ਕਰ ਦਿੱਤੀ ਤੇ ਅੱਜ ਸੱਚੇ ਪਾਤਸ਼ਾਹ ਦੀ ਕਿਰਪਾ ਕਿ ਸਾਰੇ punjab ਦੇ ਅੰਦਰ ਜਿਹੜੀ ਹੈ ਉਹ ਘਰ ਘਰ ਇਹ ਜਿਹੜੀ ਮੁਹਿੰਮ ਪਹੁੰਚ ਗਈ ਹੈ।
ਕਿੰਨੇ ਬੱਚਿਆਂ ਨੇ ਹਿੱਸਾ ਲਿਆ, ਕਿੰਨੀ ਉਮਰ?
ਮੈਨੂੰ ਲੱਗਦਾ ਜੀ 1000 ਕੁ ਦੇ ਕੋਲ ਬੱਚੇ ਨੇ, ਕਿਉਂਕਿ ਮੈਂ 847 ਨੰਬਰ ਟੈਗ ਹੁਣੇ ਸਟੇਜ 'ਤੇ ਦੇਖਿਆ। ਉਸ ਤੋਂ ਇਲਾਵਾ ਕਵਿਤਾ ਵਾਲੇ, ਦਸਤਾਰ ਵਾਲੇ ਤੇ ਇਹ ਬਹੁਤ ਸਾਰੇ ਬੱਚੇ ਨੇ ਜਿਹੜੇ ਇੱਥੇ ਆ ਰਹੇ ਨੇ ਤੇ ਮੈਨੂੰ ਲੱਗਦਾ ਕਿ ਇਹ ਜਿੱਥੋਂ ਜਿੱਥੋਂ ਘਰੋਂ ਤਿਆਰ ਹੋ ਕੇ ਨਿਕਲੇ ਹੋਣਗੇ, ਉਹ ਇੱਕ ਤਰ੍ਹਾਂ ਦਾ ਨਗਰ ਕੀਰਤਨ ਹੀ ਹੈ। ਉਹ ਰਾਹ 'ਚ ਸੁਨੇਹਾ ਦਿੰਦੇ ਆਏ ਨੇ ਬਗੈਰ ਬੋਲਿਓ ਕਿ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹਾਂ।
ਧਰਮ ਪਰਿਵਰਤਨ ਕਾਫੀ ਕੀਤਾ ਜਾ ਰਿਹਾ ਸਿੱਖ ਆਗੂਆਂ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤੇ ਹੈਗੀ ਹੈ ਕਿ ਲਾਲਚ 'ਚ ਆ ਕੇ, ਡਰਾ 'ਚ ਆ ਕੇ ਧਰਮ ਦੇ ਅੱਗੇ ਬਦਲਣ ਦੇ ਅਗੇਂਸਟ ਸਿੱਖ ਹਮੇਸ਼ਾ ਹੀ ਰਹੇ ਨੇ। ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਇਸ ਗੱਲ ਕਰਕੇ ਹੈ ਤੇ ਅੱਜ ਵੀ ਅਸੀਂ ਇਸ ਗੱਲ ਦੇ ਉੱਤੇ ਖੜ੍ਹੇ ਹਾਂ ਕਿ ਜਿਹੜੇ ਵੀ ਲੋਕ ਪੰਜਾਬ ਦੇ ਅੰਦਰ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਗਰੀਬ ਪਰਿਵਾਰ ਨੇ ਸਾਡੇ, ਉਹਨਾਂ ਨੂੰ ਵਰਗਲਾ ਕੇ, ਉਹਨਾਂ ਨੂੰ ਲਾਲਚ ਦੇ ਕੇ, ਉਹਨਾਂ ਦੀ ਉਹ ਮਤਲਬ ਜਿਹੜਾ ਠੀਕ ਕਰਨ ਦੇ ਬਹਾਨੇ ਲਾ ਕੇ ਤੇ ਉਹਨਾਂ ਨੂੰ ਦੂਰ ਖੜ ਰਹੇ ਨੇ, ਤੇ ਅਸੀਂ ਉਹਨਾਂ ਸਾਰਿਆਂ ਤੱਕ ਪਹੁੰਚ ਕਰ ਰਹੇ ਹਾਂ, ਉਹ ਵਾਪਸ ਵੀ ਆ ਰਹੇ ਨੇ। ਇਹ ਲੰਬੀ ਚਲਾਕੀਆਂ ਜਿਹੜੀਆਂ ਲੰਬੀਆਂ ਨਹੀਂ ਚੱਲਦੀਆਂ ਹੁੰਦੀਆਂ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਜੀ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜੁੜੋ। ਜਿਹੜੇ ਘਰ 'ਚ ਸਾਹਿਬਜ਼ਾਦਿਆਂ ਦੀ ਗੱਲ ਚੱਲੇਗੀ, ਉਸ ਘਰ ਦੇ ਬੱਚੇ ਜਿਹੜੇ ਨੇ ਉਹਨਾਂ ਦੀ ਪਰਵਰਿਸ਼ ਸਮਝ ਲਓ ਬਹੁਤ ਵਧੀਆ ਹੋ ਰਹੀ ਹੈ ਤੇ ਉਹ ਜਿੱਥੇ ਗੁਰੂ ਨਾਲ ਜੁੜੇ ਰਹਿਣਗੇ, ਉਹ ਮਾਤਾ ਪਿਤਾ ਨਾਲ ਵੀ ਜੁੜੇ ਰਹਿਣਗੇ। ਅੱਜ ਬਿਰਧ ਆਸ਼ਰਮ ਤੇ ਮਾਤਾ ਪਿਤਾ ਕੋਲੋਂ ਦੂਰ ਜਾ ਕੇ ਰਹਿਣ ਦੀ ਜਿਹੜੀ ਗੱਲ ਹੈ, ਬੜੀ ਤੇਜ਼ੀ ਨਾਲ ਵੱਧ ਰਹੀ ਹੈ ਤੇ ਉਹਨਾਂ ਸਾਰਿਆਂ ਨੂੰ ਰੋਕਣ 'ਚ ਇਹ ਗੱਲਾਂ ਕਾਮਯਾਬ ਹੋਣਗੀਆਂ।
ਪੰਜਾਬ ਸਰਕਾਰ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਮਾਤਮੀ ਬਿਲਕੁਲ ਜਾਣ ਦਾ ਐਲਾਨ ਕੀਤਾ ਹੀ ਵਾਪਸ ਕੀਤਾ, ਪਰ ਇੱਥੇ ਕਾਫੀ ਰਾਜਨੀਤੀ ਕੀਤੀ ਗਈ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਉਹਨਾਂ ਨੇ ਵਾਪਸ ਲੈ ਲਿਆ ਜੀ। ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ। ਥੋੜ੍ਹੇ ਦਿਨ ਪਹਿਲਾਂ ਤੱਕ ਤੇ SGPC ਵੀ ਕਹਿ ਰਹੀ ਸੀ ਕਿ ਜੀ ਇਹ ਜਿਹੜਾ ਤੁਸੀਂ ਸਰੋਪਾ ਨਾ ਦਵੋ ਜੀ, ਮਿੱਠਾ ਨਾ ਬਣਾਇਓ ਜੀ। ਤੁਸੀਂ ਵੀ ਤਾਂ ਸ਼ੌਕ ਦੀਆਂ ਗੱਲਾਂ ਕਰ ਰਹੇ ਹੋ, ਜਦ ਕਿ ਇਹ ਚੜ੍ਹਦੀ ਕਲਾ ਦੀ ਗੱਲ ਸੀ। ਇਹਨਾਂ ਨੇ ਵੀ ਗਲਤ ਕਿਹਾ ਤੇ ਉਹਨਾਂ ਨੇ ਵੀ ਗਲਤ ਕੀਤਾ, ਮਾਤਮੀ ਜਿਹੜੀ ਹੈ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸਾਰੀ ਗੱਲ ਨੂੰ ਜਿਹੜਾ ਹੁਣ ਸਮੇਟ ਲੈਣਾ ਚਾਹੀਦਾ ਤੇ ਖਤਮ ਕਰ ਦੇਣਾ ਚਾਹੀਦਾ ਕੰਟਰੋਵਰਸੀ ਨੂੰ, ਤੇ ਸ਼ਹਾਦਤ ਚੋਂ ਚੜ੍ਹਦੀ ਕਲਾ ਕੱਢ ਕੇ ਲੈ ਕੇ ਜਾਣੀ ਚਾਹੀਦੀ।
ਕੇਂਦਰ ਸਰਕਾਰ ਨੇ ਬਾਲ ਦਿਵਸ ਦਾ ਰੂਪ ਦੇ ਦਿੱਤਾ ਹੈ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਹਰੇਕ ਦਾ ਨਜ਼ਰੀਆ ਵੇਖਣ ਦਾ, ਕੋਈ ਸਾਹਿਬਜ਼ਾਦਿਆਂ ਨੂੰ ਬਾਲ ਕਹਿ ਰਿਹਾ, ਕੋਈ ਬਾਬੇ ਕਹਿ ਰਿਹਾ, ਕੋਈ ਸਾਹਿਬਜ਼ਾਦੇ ਕਹਿ ਰਿਹਾ, ਪਰ ਜਿਹੜਾ ਵੀ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਚਾਹਵੇ ਤੇ ਉਹਨਾਂ ਦੇ ਰਾਹ ਤੇ ਤੁਰਨਾ ਚਾਹੁੰਦਾ, ਉਹ ਇੱਕ ਗੱਲ ਦਾ ਜਵਾਬ ਜ਼ਰੂਰ ਦੇਵੇ। ਉਹ ਬਾਲ ਕਹਿ ਕੇ ਦੇਵੇ, ਵੀਰ ਕਹਿ ਕੇ ਦੇਵੇ, ਪਰ ਇਹ ਜਵਾਬ ਦੇਵੇ ਕਿ ਉਹਨੇ ਮਾਨਵਤਾ ਦਾ ਰਾਹ ਅਪਣਾ ਲਿਆ, ਉਹਨੇ ਦੂਜੇ ਦੇ ਧਰਮ ਨੂੰ ਜਿਊਣ ਦੇ ਲਈ ਸਪੇਸ ਦੇਣੀ ਸ਼ੁਰੂ ਕਰ ਦਿੱਤੀ ਹੈ, ਤੇ ਜੇ ਦੇ ਦਿੱਤੀ ਹੈ ਤੇ ਫਿਰ ਉਹ ਜਿੱਦਾਂ ਮਰਜ਼ੀ ਦਿਨ ਮਨਾ ਲੈਣ, ਨਹੀਂ ਤੇ ਸਿਆਸਤ ਲਈ ਜਿਹੜਾ ਉਹ ਸਾਹਿਬਜ਼ਾਦਿਆਂ ਦਾ ਨਾਂ ਨਾ ਵਰਤੋਂ।
ਸੋ ਇਸ ਮੌਕੇ ਅਕਾਲ ਪੁਰਖ ਦੀ ਫੌਜ ਵੱਲੋਂ ਵਾਕਿਆ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਖਾਸ ਕਰਕੇ ਸ਼ਹੀਦੀ ਹਫ਼ਤੇ ਮੌਕੇ ਬੱਚਿਆਂ ਨੂੰ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹਨਾਂ ਮਹਾਨ ਸ਼ਹਾਦਤਾਂ ਬਾਰੇ, ਸਿੰਘਾਂ ਸਿੰਘਣੀਆਂ ਬਾਰੇ, ਆਪਣੇ ਪੁਰਖਿਆਂ ਬਾਰੇ ਜ਼ਰੂਰ ਦੱਸਿਆ ਕਰੋ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।